ਜਿੰਦਾਬਾਦ ਜਿੰਦਾਬਾਦ ਕਰਤਾ ਜਿੰਦਾਬਾਦ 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 ਸਾਨੂੰ ਫੱਟ ਕਰਾ ਜੀ ਸਰ ਕੀ ਨਾਮ ਹੈ ਜੀ ਸਰ ਮੈਂ ਲਖਮਿੰਦਰ ਸਿੰਘ ਐਨ ਆਰ ਆ ਹੈਗਾ ਮੈਂ ਅੱਜ ਤੋਂ 10 11 ਮਹੀਨੇ ਪਹਿਲੇ ਨਾ ਕੋ ਗੱਡੀ ਨਵੀਂ ਫੋਰਚੂਨਰ ਲਈ ਆ ਸਰ ਕਾਸਲ ਟੋਇਟਾ ਜੀ ਅੰਬਰਸਾਰ ਸਰ ਇਹਨਾਂ ਨੇ ਅੰਦਰੋਂ ਸ਼ੋਰਸ ਕੀਤੀ ਹੈ ਮੇਰੀ ਰਿਲਾਇੰਸ ਦੀ ਮੈਂ ਇਹਨਾਂ ਨੂੰ ਕਹਾਂ ਜੋ ਬੈਸਟ ਜੋ ਕਰ ਦੋ ਮੈਨੂੰ ਨਹੀਂ ਕੋਈ ਬਾਲਾ ਸ਼ੋਰਸਾਂ ਬੜੇ ਨੌਲਜ ਇਹਨਾਂ ਨੇ ਸਭ ਤੋਂ ਮਹਿੰਗੀ 1,60,000 ਦੀ ਸ਼ੋਰਸ ਕੀਤੀ ਮੇਰੀ ਕਿੰਨੇ ਦੀ ਗੱਡੀ ਸੀ ਸਰ ਗੱਡੀ ਮੇਰੀ 47 ਲੱਖ ਦੀ ਸਰ ਮੈਂ ਨਗਦ ਗੱਡੀ ਲਈ ਆ ਕੋਈ ਲੋਨ ਨਹੀਂ ਤੇ 4-5 ਸਾਰਾ ਲੱਖ ਲੋਨ ਹੈ ਉਹ ਵੀ ਤਾਂ ਕਰਾਇਆ ਵੀ ਟੈਕਸ ਪੈਂਦਾ ਸੀ ਸਾਰਾ ਹੁਣ ਮੇਰੀ ਗੱਡੀ ਡੁੱਬ ਗਈ ਆ ਤੇ ਇਹ ਅੱਜ ਤੋਂ ਮਹੀਨਾ ਤੇ 4 ਦਿਨ ਹੋ ਗਏ ਡੁੱਬੀ ਨੂੰ ਅੰਡਰਬ੍ਰਿਜ ਗੱਡੀ ਡੁੱਬੀ ਆ ਕੋਈ ਕੋਈ ਇਹ ਨਹੀਂ ਆ ਵੀ ਗੱਡੀ ਛੱਪੜ ਚ ਵੜੀ ਯਾਰ ਰੋਡ ਤੇ ਗੱਡੀ ਟੁੱਪੀ ਆ ਬਟ ਮੈਨੂੰ ਲੌਲੀਪੌਪ ਦੇ ਰਹੇ ਆ ਇੱਕ ਮਹੀਨਾ ਚਾਰ ਦਿਨ ਤੋਂ ਤੇ ਮੈਂ ਖੁਦ ਸਰ ਮਕੈਨਿਕ ਹਾਂ ਅਸਟ੍ਰੇਲੀਆ ਮੈਂ 11 ਸਾਲ ਤੋਂ ਕੰਮ ਕਰ ਰਿਹਾ ਮਕੈਨਿਕੀ ਮੈਂ ਫਿਰ ਪਰਸੋਂ ਆਪਣੀ ਗੱਡੀ ਆਣ ਕੇ ਚੈੱਕ ਕੀਤੀ ਆ ਗੱਡੀ ਮੇਰੀ ਆਲਮੋਸਟ ਟੋਟਲ ਲੋਸ ਹੈ ਮੈਂ ਇਹਨਾਂ ਦੇ ਹੈੱਡ ਨੂੰ ਮਕੈਨਿਕ ਨੂੰ ਸੱਦ ਕੇ ਵਿਖਾਈ ਮੈਂ ਕਿ ਗੱਡੀ ਤਿਆਰ ਨਹੀਂ ਹੋ ਸਕਦੀ ਮੇਰੀ ਗੱਡੀ ਦਾ ਹੱਲ ਕਰੋ ਜਾਂ ਮੈਨੂੰ ਗੱਡੀ ਨਵੀਂ ਪ੍ਰੋਵਾਈਡ ਕਰੋ ਜਾਂ ਮੇਰੀ ਇੰਸ਼ੋਰੈਂਸ ਦਵਾਓ ਜੋ ਮਰਜ਼ੀ ਕਰੋ ਪਰ ਸਾਰੇ ਮੇਰਾ ਕੋਈ ਹੱਲ ਨਹੀਂ ਹੋਇਆ ਇਹ ਕਹਿ ਰਹੇ ਆ ਇੰਸ਼ੋਰੈਂਸਲੇ ਤੁਹਾਨੂੰ ਕਲੇਮ ਹੀ ਸਰ ਇਸੇ ਮਹੀਨੇ ਦਸੰਬਰ ਚ ਲਈ ਸੀ ਮੈਂ ਨਵੇਂ ਸਾਲ ਵਾਲੇ ਦੇਣਾ 2025 ਚ 1 ਜਨਵਰੀ ਨੂੰ ਅੱਜ 11-12 ਮਹੀਨੇ ਵਾਲੇ 12 ਪੂਰੇ ਨਹੀਂ ਹੋਏ ਸਰ ਸਰ ਬ੍ਰੈਂਡ ਨਿਊ ਮੇਰੀ ਗੱਡੀ ਨੇ 10000 ਕਿਲੋਮੀਟਰ ਚੱਲੀ ਹੈ ਤੇ ਮੈਂ 47 ਲੱਖ ਮੇਰਾ ਮਿੱਟੀ ਹੋਇਆ ਮੈਂ ਕਿਹਨੂੰ ਆਖਾਂ ਜਦੋਂ ਗੱਡੀ ਇਹਨਾਂ ਕੋਲ ਲਈ ਸ਼ੋਰ ਤੇ ਅੰਦਰੋਂ ਕੀਤੀ ਜੇ ਤੇ ਮੈਂ ਸ਼ੋਰ ਤੇ ਬਾਹਰੋਂ ਕਰਾਈ ਆ ਫਿਰ ਇਹਨਾਂ ਨੂੰ ਕੁਝ ਨਹੀਂ ਕਹਿੰਦਾ ਮੈਂ ਸਾਰੇ ਇਹਨਾਂ ਨੇ ਅੰਦਰੋਂ ਉਦੋਂ ਕਹਿੰਦੇ ਵੀ ਅਸੀਂ ਬਾਹਰੋਂ ਸ਼ੋਰ ਤੇ ਨਹੀਂ ਕਰਨ ਤੇ ਸਾਡੀ ਅੰਦਰੋਂ ਹੀ ਸ਼ੋਰ ਸੁਣੀ ਆ ਸਰ ਸ਼ੋਰ ਤੇ ਨਾ ਕੀਤੀ 1 ਲੱਖ 60 ਹਜ਼ਾਰ ਦੀ ਤੇ ਕੀ ਕਿਹਾ ਗਿਆ ਇਸ ਕਲੇਮ ਸਾਰਾ ਦੇ ਸਰ ਇਹਨਾਂ ਨੇ ਮੈਂ ਉਦੋਂ ਵੀ ਗੱਲ ਪੁੱ ਸਾਰੇ ਕਹਿੰਦੇ ਕੱਲ ਨੂੰ ਕੁਝ ਵੀ ਹੁੰਦਾ ਕੋਈ ਹੈਪਨ ਹੁੰਦਾ ਆ ਕੋਈ ਐਕਸੀਡੈਂਟ ਹੁੰਦਾ ਆ ਕੁਝ ਵੀ ਵਾਟਰ ਡੈਮੇਜ ਕੁਝ ਵੀ ਹੁੰਦਾ ਕੋਈ ਕੋਈ ਜੀ ਦੇ ਵਿੱਚ ਡੈਥ ਹੁੰਦੀ ਹੈ ਸਾਰਾ ਕਵਰ ਕਰਾਂਗੇ ਪਰ ਅੱਜ ਇਹ ਗੱਲ ਇਹ ਕਹਿ ਰਹੇ ਵੀ ਸਾਡੀ ਇੰਸ਼ੋਰੈਂਸ ਤੁਹਾਨੂੰ ਕਲੇਮ ਨਹੀਂ ਦੇ ਰਹੀ ਕਾਰਨ ਕੀ ਕਹਿ ਰਹੇ ਕਿ ਸਰਦਾਰ ਕਹਿੰਦੇ ਤੁਸੀਂ ਪਾਣੀ ਚ ਗੱਡੀ ਕਿਉਂ ਵਾੜੀ ਸਰ ਰੋਡ ਤੇ ਪਾਣੀ ਹੈ ਉਹ ਤੇ ਸਾਡਾ ਕਸੂਰ ਨਹੀਂ ਸਰਕਾਰ ਦਾ ਕਿਉਂ ਵੀ ਜਾ ਕੇ ਸੁਵਾਰਨੋ ਸਰਕਾਰ ਨੂੰ ਸਵਾਲ ਕਰੋ ਸਾਨੂੰ ਸਵਾਲ ਨਾ ਕਰੋ ਤੁਸੀਂ ਜਾ ਕੇ ਰੇਲਵੇ ਨਾਲ ਗੱਲ ਕਰੋ ਜਿਨ੍ਹਾਂ ਨੇ ਉੱਥੇ ਕੋਈ ਬੋਰਡ ਨਹੀਂ ਲਾਇਆ ਸਰ ਕੋਈ ਸਾਈਨ ਬੋਰਡ ਨਹੀਂ ਕੋਈ ਕੁਝ ਨਹੀਂ ਆ ਬਟ ਅੱਜ ਡੇਢ ਮਿੰਟ ਸਾਨੂੰ ਖਰਾਬ ਕਰ ਰਹੇ ਅਸੀਂ ਤੁਸੀਂ ਕੱਲ ਆ ਜਿਓ ਪਹਿਲਾਂ ਕਿ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਵਾਂਗੇ ਅਸੀਂ ਅੱਜ ਤੁਹਾਨੂੰ ਗੱਡੀ ਚਲਾਉਣ ਨੂੰ ਦਵਾਂਗੇ ਤੁਹਾਡੀ ਗੱਡੀ ਕਵਰ ਕਰਾਂਗੇ ਜੋ ਮਰਜ਼ੀ ਕਰਾਂਗੇ ਬਟ ਸਰ ਹੁਣ ਮੈਂ 2 ਦਿਨ ਤੋਂ ਇੱਥੋਂ ਮੈਂ 2 ਦਿਨ ਇੱਥੇ ਆਣ ਕੇ ਬੈਠਾ ਨਾ ਸਵੇਰੇ 9 ਵਜੇ ਆ ਜੰਨਾ ਮੈਂ ਸ਼ਾਮੇ 6:00 ਵਜੇ ਗਿਆ ਸਰ ਮੈਂ ਬਾਹਰੋਂ ਆਇਆ ਪਿਛਲੇ ਹਫਤੇ ਉਹ ਦਿਨ ਦਾ ਮੈਂ ਇੱਕ ਦਿਨ ਘਰ ਨਹੀਂ ਬੈਠਾ ਕਿਉਂਕਿ ਮੇਰੇ ਕੋਲ ਗੱਡੀ ਕੋਈ ਨਹੀਂ ਹੈਗੀ ਇਹਨਾਂ ਕੋਲ ਉਹਨਾਂ ਕਹਿੰਦੇ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਂਗੇ ਪਰ ਅੱਜ ਕਹਿ ਰਹੇ ਆ ਵੀ ਹੁਣ ਸਾਡੀ ਸ਼ੋਰਸ ਨਹੀਂ ਕਵਰ ਕਰ ਰਹੀ ਫੇਰਾ ਨੂੰ ਹਾਰ ਕੇ ਹੁਣ ਅਸੀਂ ਪੱਕੇ ਬਾਰੀ ਧਰਨਾ ਲਾਇਆ ਸਾਰੇ ਇਹ ਉੱਠਣ ਵਾਲੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਹੁਣ ਇਹ ਕਹਿ ਰਹੇ ਆ ਵੀ ਤੁਸੀਂ ਜੇ ਅਗਰ ਰਿਲਾਇੰਸ ਨਾਲ ਕਰ ਲ ਕਰੋ ਸਾਰੇ ਅਸੀਂ ਗੱਡੀ ਇਹਨਾਂ ਕੋਲ ਲਈ ਆ ਅਸੀਂ ਸ਼ੋਰ ਸੀ ਨਾ ਕੋਈ ਰਿਲਾਇੰਸ ਨਾਲ ਜਾਣਦੇ ਨਹੀਂ ਆ ਤੇ ਅਸੀਂ ਮਸਲਾ ਹੱਲ ਜੋਖਾ ਇਹ ਕਰਕੇ ਦੇਣ ਸਾਡਾ ਤੇ ਬਈ ਆਈਆਂ ਕੀ ਮਸਲਾ ਆ ਮੇਰਾ ਨਾਮ ਸੁਨੀਲ ਭਾਜਨਾ ਜੀ ਅਸੀਂ ਕਲੇਮ ਨੂੰ ਦੇਖਦੇ ਆ ਇਹਨਾਂ ਦੀ ਗੱਡੀ ਆਈ ਸੀ ਜਿਹੜੀ ਕਿ ਪਾਣੀ ਚ ਡੁੱਬੀ ਹੋਈ ਸੀ ਅਸੀਂ ਆਪਣਾ ਕਲੇਮ ਜਿਹੜਾ ਪ੍ਰੋਸੈਸ ਕਰ ਦਿੱਤਾ ਅੱਗੋਂ ਰਿਲਾਇੰਸ ਵਾਲੇ ਦੇ ਸਰਵੇਅਰ ਆਏ ਉਹਨਾਂ ਨੇ ਗੱਡੀ ਸਰਵੇ ਕਰ ਲਈ ਇਨਸਪੈਕਸ਼ਨ ਕਰ ਲਈ ਉਸ ਤੋਂ ਬਾਅਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਗੱਡੀ ਜਿਹੜੀ ਹੈ ਅੰਡਰਪਾਸ ਤੇ ਵਿੱਚ ਇਹਦੀ ਡੁੱਬੀ ਹੋਈ ਸੀ ਤੇ ਉਹਨਾਂ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਆ ਜੋ ਸਾਨੂੰ ਉਹਨਾਂ ਨੇ ਦੱਸਿਆ ਗਿਆ ਕਿ ਇਹ ਨੈਗਲੀਜੈਂਸੀ ਹੋਈ ਆ ਜਿਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਡੁੱਬ ਸੀ ਜਿਹਦੇ ਵਿੱਚ ਗੱਡੀ ਡੁੱਬ ਗਈ ਸਰ ਲੱਗਦਾ ਨਹੀਂ ਕਿ ਪਹਿਲੀ ਗੱਡੀ ਫਟਣੀ ਨਹੀਂ ਚਾਹੀਦੀ ਜੇ ਇੰਸ਼ੋਰੈਂਸ ਨਾ ਹੁੰਦੀ ਤਾਂ ਕਿਸ ਦਾ ਤੀਸਰਾ ਉਹ ਨਹੀਂ ਹੁੰਦੀ ਪਹਿਲੇ ਤੁਸੀਂ ਗੱਡੀ ਲੈ ਲਈ ਬਾਅਦ ਚੋਂ ਤੰਗ ਹੁੰਦੇ ਵੇ ਕਲੇਮ ਤੇ ਦੇਖੋ ਜਦੋਂ ਪ੍ਰੋਸੈਸ ਹੋਣ ਜਦੋਂ ਗੱਡੀ ਆਏਗੀ ਉਦੋਂ ਕਲੇਮ ਕਰ ਪਾਵਾਂਗੇ ਨਾ ਜਦੋਂ ਗੱਡੀ ਦੇਣਾ ਤੇ ਇਹਨਾਂ ਨੂੰ ਦੱਸਿਆ ਇਹਨਾਂ ਨੂੰ ਉਦੋਂ ਕੁਝ ਤੂੰ ਸਾਡਾ ਪ੍ਰੋਸੈਸ ਨਹੀਂ ਹੈ ਨਾ ਉਹ ਇੰਸ਼ੋਰੈਂਸ ਕੰਪਨੀ ਦੇਸਣਗਾ ਅਸ ਸਾਡਾ ਕੰਮ ਹੈਗਾ ਰਿਪੇਅਰ ਕਰਨਾ ਐਸਟੀਮੇਟ ਦੇਣਾ ਤੇ ਰਿਪੇਅਰ ਕਰਨੀ ਗੱਡੀ ਤੁਹਾਡੇ ਵੱਲ ਕੀ ਕਿਹਾ ਜਾ ਰਿਹਾ ਕਿ ਹੁਣ ਕੁਝ ਨਹੀਂ ਹੋਏਗਾ ਨਾ ਗੱਡੀ ਜੋ ਸਾਨੂੰ ਇੰਸ਼ੋਰੈਂਸ ਕੰਪਨੀ ਨੇ ਕਿਹਾ ਵੀ ਉਹ ਤਾਂ ਕਲੇਮ ਨਹੀਂ ਮਿਲ ਪਾਏਗਾ ਨਾਲੋਂ ਅੱਛਾ ਉਹਨਾਂ ਵੱਲੋਂ ਕਿਸਾਨ ਜਿੱਥੇ ਬੰਦੀਆਂ ਲਿਆਂਦੀਆਂ ਗਈਆਂ ਉਹ ਕਹਿੰਦੇ ਧਰਨਾ ਲਾਵਾਂ ਉਹ ਦੇਖੋ ਤੇ ਮੈਨੇਜਮੈਂਟ ਦੇਖੇਗੀ ਉਹਦਾ ਕੀ ਕਰਨਾ ਹੈਗਾ ਅਸੀਂ ਤੇ ਕਸਟਮਰ ਦੇਖੋ ਅਸੀਂ ਤੇ ਕਸਟਮਰ ਦੇ ਨਾਲ ਆ ਦੇਖੋ ਜੇ ਗੱਡੀ ਰਿਪੇਅਰ ਨਹੀਂ ਹੋ ਰਹੀ ਕਿਤੇ ਨਾ ਕਿਤੇ ਟੋਇਟਾ ਦਾ ਸਾਡਾ ਵੀ ਨੁਕਸਾਨ ਆ ਕਿਉਂਕਿ ਸਾਡਾ ਕੰਮ ਹੈਗਾ ਰਿਪੇਅਰ ਕਰਨਾ ਨਾ ਕਿ ਨੋ ਕਲੇਮ ਕਰਨਾ ਜੀ ਜੇ ਅਸੀਂ ਇਸ ਤਰ੍ਹਾਂ ਹੀ ਸਰ ਕੰਪਨੀ ਵੱਲੋਂ ਕੀ ਗਾਰੰਟੀ ਦਿੱਤੀ ਜਾਂਦੀ ਜਿਵੇਂ ਉਹਨਾਂ ਨੂੰ ਗੱਡੀ ਲਿੱਤੀਆਂ ਨੂੰ 7-8 ਮਹੀਨੇ ਹੋਏ ਆ ਤੇ ਕੰਪਨੀ ਆਪਣੇ ਵੱਲੋਂ ਕਲੇਮ ਕੀ ਕਰਦੀ ਹੈ ਦੇਖੋ ਟੋਇਟਾ ਦੀ ਜਿਹੜਾ ਪਾਣੀ ਜਿਹੜਾ ਗੱਡੀ ਚ ਗਿਆ ਕਿਸ ਰੀਜਨ ਕਰਕੇ ਗਿਆ ਉਹ ਵੀ ਕੰਪਨੀ ਦੱਸੇਗਾ ਦੇਖੋ ਜੀ ਕੰਪਨੀ ਦਾ ਕੰਮ ਹੈਗਾ ਜੀ ਰਿਪੇਅਰ ਕਰਨਾ ਜੇ ਕੋਈ ਮੈਨੂਫੈਕਚਰਿੰਗ ਪ੍ਰੋਬਲਮ ਹੈ ਤੇ ਟਵਿਟਾ ਉਹ ਚ ਸਟੈਂਡ ਲੈਂਦੀ ਆ ਜਦੋਂ ਐਕਸੀਡੈਂਟਲ ਕੋਈ ਕੰਮ ਹੁੰਦਾ ਵਾ ਤੇ ਉਹ ਇੰਸ਼ੋਰੈਂਸ ਕੰਪਨੀ ਵੇਖਦੀ ਹੈ ਜਿਹੜੀ ਇੰਸ਼ੋਰੈਂਸ ਕੰਪਨੀ ਹੁੰਦੀ ਹੈ ਸਾਨੂੰ ਡਿਸੀਜਨ ਇੰਸ਼ੋਰੈਂਸ ਕੰਪਨੀ ਨੇ ਦੇਣਾ ਵਾ ਉਹ ਰਿਪੇਅਰ ਕਰਨੀ ਹੈ ਕੀ ਕਰਨਾ ਜਾਂ ਕਸਟਮਰ ਨੇ ਦੇਣਾ ਵਾ ਤਾਂ ਇਹ ਗੱਡੀ ਦੇ ਅੰਦਰ ਜਾਣਾ ਇੰਸ਼ੋਰੈਂਸ ਵਿੱਚ ਕਵਰ ਨਹੀਂ ਹੁੰਦਾ ਕਵਰ ਹੁੰਦਾ ਜੀ ਬਟ ਉਹਨਾਂ ਦਾ ਇਹ ਕਲੂ ਹੈ ਵੀ ਇਹ ਜਿਹੜਾ ਅੰਡਰਪਾਸ ਦੇ ਵਿੱਚ ਗੱਡੀ ਗਈ ਆ ਪਾਣੀ ਬਹੁਤ ਜ਼ਿਆਦਾ ਸੀ ਤੇ ਜਿਹਦੇ ਵਿੱਚ ਡੁੱਬ ਗਈ ਗੱਡੀ ਸਰ ਗੱਡੀ ਜਿਹੜੀ ਮੇਨ ਰੋਡ ਤੇ ਗੱਡੀ ਜਿਹੜਾ ਫਲੱਡ ਵਿੱਚ ਗੱਡੀਆਂ ਹੋਈਆਂ ਜੀ ਛੱਪੜ ਚ ਗਈ ਸੀ ਗੱਡੀ ਜਿਹੜੀਆਂ ਫਲੱਡ ਵਿੱਚ ਗੱਡੀਆਂ ਹੋਈਆਂ ਵਾ ਉਹ ਸਾਰੀ ਗੱਡੀਆਂ ਦਾ ਇੰਸ਼ੋਰੈਂਸ ਕੰਪਨੀਆਂ ਨੇ ਕਲੇਮ ਪੇਬਲ ਕੀਤੇ ਆ ਜੀ ਤੇ ਇਸ ਗੱਡੀ ਦੀ ਕੀ ਪ੍ਰੋਬਲਮ ਹੈਗੀ ਇਹਦੇ ਵਿੱਚ ਉਹਨਾਂ ਦਾ ਜੂਏ ਸਾਨੂੰ ਦੱਸਿਆ ਗਿਆ ਵਾ ਵੀ ਅੰਡਰਪਾਸ ਦੇ ਵਿੱਚ ਉਹ ਫਲੱਡ ਨਹੀਂ ਸੀਗਾ ਪਾਣੀ ਬਹੁਤ ਇਕੱਠਾ ਸੀ ਜਿਹਦੇ ਵਿੱਚ ਪਾਣੀ ਹੈ ਨਾ ਸਰ ਫਲੱਡ ਹੋਵੇ ਕੋਈ ਹੋਵੇ ਤੇ ਕੋਈ ਸਰ ਇਹ ਹੌਨ ਰੋਡ ਹੈ ਕੀ ਨਾ ਗੱਡੀ ਬੇਨਤੀ ਆ ਵੀ ਇਹ ਜਿਹੜੀ ਚੀਜ਼ ਆ ਇਹ ਤੁਹਾਨੂੰ ਇੰਸ਼ੋਰੈਂਸ ਕੰਪਨੀ ਕਲੀਅਰ ਕਰ ਦੱਸ ਪਾਏਗੀ ਅਸੀਂ ਹੌਨ ਰੋਡ ਹੈ ਬਟ ਇਹਨਾਂ ਨੂੰ ਅਸੀਂ ਕਸਟਮਰ ਦੇ ਨਾਲ ਆ ਅਸੀਂ ਅਹੀਂ ਕਸਮਰ ਦੇ ਨਾਲ ਆਹੀਂ ਕਸਮਰ ਨਾਲ ਖੁਦ ਜਾਵਾਂਗੇ ਤਾਂ ਨਾਲ ਆ ਮੈਂ ਮੇਰਾ ਨਾਮ ਹਿੰਦੇਪਾਲ ਸਿੰਘ ਹੈ ਮੈਂ ਇੱਥੇ ਵੀਪੀ ਸੇਲ ਦੇ ਆਹੀਂ ਇੱਥੇ ਨਵੀਂ ਕਾਰ ਦੀ ਸੇਲ ਦੇਦੇ ਆਂ ਇੰਸ਼ੋਰੈਂਸ ਅਹੀਂ ਕੀਤੀ ਹੈ ਗੱਡੀ ਦੀ ਟੈਕਨਿਕ ਇੰਸ਼ੋਰੈਂਸ ਅਹੀਂ ਕੀਤੀ ਹੈ ਰਾਇਲੈਂਸ ਕੰਪਨੀ ਦੇ ਥਰੂ ਜੀ ਰਿਜੈਕਟ ਕਰ ਲਿਆ ਰਾਇਲੈਂਸ ਕੰਪਨੀ ਆਹੀਂ ਤਾਂ ਖੁਦ ਜਾਣੇ ਆ ਤਾਂ ਨਾ ਲਾਉਣ ਮੇਰੇ ਵੀਰ ਨੇ ਸਾਡੇ ਕਸਮਰ ਨੇ ਸਾਡਾ ਇਹਨਾਂ ਨੂੰ ਉਨਾ ਹੀ ਪਿਆਰ ਹੈ ਅੱਜ ਵੀ ਪਿਆਰ ਅੱਜ ਵੀ ਅੰਦਰ ਹੁੰਦੇ ਆ ਸਾਡਾ ਕੋਈ ਇਹਨਾਂ ਨਾਲ ਗਿਲਾ ਸ਼ਿਕਵਾ ਨਹੀਂ ਧਰਨਾ ਲੇਕਿਨ ਗਲਤ ਜਗ੍ਹਾ ਤੇ ਲੱਗਿਆ ਡਿਨਾਈ ਅਹੀਂ ਨਹੀਂ ਕਰ ਰਹੇ ਦਾ ਨਾਇ ਇੰਸ਼ੋਰੈਂਸ ਕੰਪਨੀ ਕਰਨ ਰਹੀ ਹੈ ਇਹ ਤਾਂ ਨਾ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਅੱਗੇ ਲਾ ਕੇ ਜਾਣਾ ਚਾਹੁੰਦਾ ਮੈਂ ਤੁਹਾਨੂੰ ਸ਼ੋਰ ਕਰਦਾ ਕਿ ਮੇਰੇ ਬੰਦੇ ਵੀ ਉੱਤੇ ਜਾ ਕੇ ਧੰਨੇ ਵਿੱਚ ਬੈਠਣਗੇ ਸੇ ਲੱਗਦਾ ਨਹੀਂ ਕਿ ਕੰਪਨੀਏ ਵੀ ਕਾਫੀ ਨੁਕਸਾਨ ਹੋਇਆ ਕਸਟਮਰ ਦਾ ਸਰ ਦੇਖੋ ਕਸਮਰ ਦਾ ਨੈਗੇਟਿਵ ਇੱਕ ਨੈਗੇਟਿਵ ਫੀਡਬੈਕ ਸੋ ਬੰਦਿਆਂ ਨੂੰ ਨੈਗੇਟਿਵ ਕਰਦਾ ਇੱਕ ਪੋਜ਼ਿਟਿਵ ਫੀਡਬੈਕ 10 ਬੰਦਿਆਂ ਨੂੰ ਪੋਜ਼ਿਟਿਵ ਕਰਦਾ ਅਹੀਂ ਤੋਂ ਕੋਈ ਜੋਨੇ ਵੀ ਕਦੀ ਵੀ ਕਿਸੇ ਵੀ ਕਸਟਮਰ ਨੂੰ ਕਦੀ 네ਗੇਟਿਵ ਫੀਡਬੈਕ ਨਾ ਮਿਲੇ ਹਮੇਸ਼ਾ ਸਾਡੇ ਤੋਂ ਇਹਨੇ 100 ਅੱਜ ਵੀ ਕਿੰਨੀਆਂ ਗੱਡੀਆਂ ਕਲੇਮ ਤੇ ਆਈਆਂ ਅਸੀਂ ਤਾਂ ਪ੍ਰੈਸ ਪ੍ਰੋਸੈਸ ਦੇ ਥਰੂ ਚੱਲਦਾ ਇੰਸ਼ੋਰੈਂਸ ਕੰਪਨੀ ਨੇ ਡਿਨਾਈ ਕੀਤਾ ਐਕਚੁਅਲੀ ਕੀ ਐ ਸੋਰਸ ਅਹੀਂ ਆ ਕਾਰ ਨਹੀਂ ਵੇਚੀ ਐ ਇੰਸ਼ੋਰੈਂਸ ਸਾਡੇ ਤੋਂ ਦਿੱਤੀ ਐ ਇਹਨਾਂ ਦਾ ਇਸ ਲਈ ਇਹਨਾਂ ਵੀਰਾਂ ਦਾ ਦੁੱਖ ਸਾਡੇ ਤੇ ਲੇਕਿਨ ਐਕਚੁਅਲ ਚ ਕਲਪਰੇਟ ਪਿੱਛੇ ਇੰਸ਼ੋਰੈਂਸ ਕੰਪਨੀ ਹੈ ਇੰਸ਼ੋਰੈਂਸ ਕੰਪਨੀ ਦਾ ਕੋਈ ਵੀ ਇੱਥੇ ਰੈਪਰੈਜ਼ੈਂਟੇਟਿਵ ਆਇਆ ਨਹੀਂ ਇੰਸ਼ੋਰੈਂਸ ਕੰਪਨੀ ਕਿਉਂ ਆਏਗੀ ਸਰ ਉਹ ਤਾਂ ਬਾਹਰ ਬੈਠੀ ਹੋਈ ਉਹਨਾਂ ਨੂੰ ਉਹਨਾਂ ਦੇ ਆਫਿਸ ਚ ਜਾ ਕੇ ਕਹਿੰਦਾ ਮੈਂ ਵੀ ਤੋਹੀ ਬੇਨਤੀ ਕਰ ਰਿਹਾ ਹਾਂ ਰਿਲਾਇੰਸ ਦਾ ਆਫਿਸ ਕਿੱਥੇ ਹੈ ਮਾਨਸਾ ਰਣਜੀਤ ਐਵੇਂ ਨਹੀਂ ਇਹਨਾਂ ਦਾ ਆਫਿਸ ਹੈ ਮੈਂ ਤਾਂ ਜਰਸੀ ਜੀ ਵੀ ਤਾਂ ਬੈਠਾ ਹੁੰਦਾ ਨਹੀਂ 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 ਸਰ ਸਾਡੀ ਚੋਰਸ ਕੰਪਨੀ ਭਾਈ ਗਈ ਹੈ ਹੋਰ ਕੀ ਵੀ ਸਰ ਮਤ ਕੱਢੀ ਨਹੀਂ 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 ਮੈਂ ਸਰ ਗੱਡੀ ਮੇਰੇ ਕੋਲ ਹੈ ਇੰਸ਼ੋਰੈਂਸ ਅਸੀਂ ਕੱਟਦੇ ਆ ਇੰਸ਼ੋਰੈਂਸ ਕੱਟੀ ਜਾਂਦੀ ਹੈ ਥਰੂ ਸੌਫਟਵੇਅਰ ਅਲਟੀਮੇਟਲੀ ਉਹ ਪੈਸਾ ਜਾਂਦਾ ਇੰਸ਼ੋਰੈਂਸ ਕੰਪਨੀ ਕੋਲ ਇੰਸ਼ੋਰੈਂਸ ਕੰਪਨੀ ਨੇ ਹੀ ਰਿਜੈਕਟ ਕੀਤਾ ਮੈਂ ਨਹੀਂ ਰਿਜੈਕਟ ਕੀਤਾ ਅਗਰੇ ਗੱਡੀ ਰਿਪੇਅਰ ਚ ਆਉਂਦੀ ਉਹ ਸੁਣੋ ਮੇਰੇ ਵੀਰ ਅਗਰੇ ਗੱਡੀ ਰਿਪੇਅਰ ਹੁੰਦੀ ਇਹ ਚ ਮੇਰੀ ਕੰਪਨੀ ਨੂੰ 10 ਪੈਸੇ ਬਚਨੇ ਸੀ ਰਿਜੈਕਟ ਹੋਈ ਆ ਮੇਰੇ ਸਾਹਮਣੇ ਕਿੰਨਾ ਮਤਲਬ ਲੋਕੀ ਨੈਗੇਟਿਵ ਹੋ ਕੇ ਬੈਠੇ ਨੇ ਉਹ ਸਾਡੇ ਹੀ ਕਸਟਮਰ ਨੇ ਸਾਡਾ ਇੰਨਾ ਪਿਆਰ ਸੀ ਅੱਜ ਸਾਡੇ ਤੋਂ ਨਾਰਾਜ਼ ਹੋ ਕੇ ਬੈਠੇ ਆ ਬਟ ਐਕਚੁਅਲ ਚ ਕਲਪਰੇਟ ਇੰਸ਼ੋਰੈਂਸ ਕੰਪਨੀ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਨਾਲ ਗੱਲ ਕਰਨੀ ਚਾਹੀਦੀ ਮੇਰੀ ਗੱਲ ਤੇ ਦੇਖਿਆ ਜਾਏ ਇਸ ਤਰ੍ਹਾਂ ਪਰ ਜਿਹਨੇ ਇੰਸ਼ੋਰੈਂਸ ਕਰਾਈ ਉਹ ਤੇ ਤੁਹਾਡੇ ਕੋਈ ਆਇਆ ਕਹਿੰਦਾ ਕਿਉਂਕਿ ਤੁਸੀਂ ਇੱਥੇ ਸਰ ਮੇਰੇ ਮੰਨ ਲਓ ਤੁਸੀਂ ਲਾਈਫ ਇੰਸ਼ੋਰੈਂਸ ਕਰਵਾਉਂਦੇ ਹੋ ਕੱਲ ਨੂੰ ਅਭਿਨਵੀ ਹੋ ਜਾਂਦੀ ਤੁਸੀਂ ਇਹ ਏਜੰਟ ਨੂੰ ਫੜਦੇ ਜਾਂ ਇੰਸ਼ੋਰੈਂਸ ਕੰਪਨੀ ਨੂੰ ਲੈਂਦੇ ਪੈਸੇ ਕਿੰਨੇ ਦੇਣੇ ਸਰ ਪੈਸੇ ਏਜੰਟ ਨੂੰ ਦੇਣਾ ਨਹੀਂ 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 ਸਰ ਇਹ ਦੇਗੀ ਤੇ ਕੰਪਨੀ ਹੋਈ ਦੇ ਦੇਣਾ ਸਰ ਕਿੰਨੇ ਸੋਰਸ ਤੇ ਫੜੇਗਾ ਸਰ ਜਦੋਂ ਕੰਪਨੀ ਮੰਨ ਲਓ ਏਜੰਟ ਕਹਿ ਰਿਹਾ ਤੁਹਾਡਾ ਵੀ ਇੰਸ਼ੋਰੈਂਸ ਕੰਪਨੀ ਮਰ ਡਿਨਾਈ ਕਰ ਰਹੀ ਹੈ ਤਾਂ ਆਪਾਂ ਕਿਹਦੇ ਖਿਲਾਫ ਜਾਵਾਂਗੇ ਇੰਸ਼ੋਰੈਂਸ ਕੰਪਨੀ ਨਾਲ ਮੈਂ ਤਾਂ ਕਹਿ ਰਿਹਾ ਕਿ ਨਾਲ ਜਨ ਨੂੰ ਤਿਆਰ ਹੈ ਅਹੀਂ ਕਰ ਦਿੱਤੀ ਸਰ ਸਾਨੂੰ ਉਹਨੇ ਰਿਟਨ ਜਵਾਬ ਦਿੱਤੇ ਆ ਬੁਲਾਇਆ ਕਿੰਨੇ ਕੀ ਜਵਾਬ ਆਇਆ ਉਹਨਾਂ ਦਾ ਸਾਨੂੰ ਰਿਟਨ ਜਵਾਬ ਕੀ ਆਏ ਸੀ ਉਹਨਾਂ ਦਾ ਜੀ ਇਹਨਾਂ ਨੂੰ ਲੈਟਰ ਜਾਣੀ ਆ ਜੀ ਉਹਨਾਂ ਦੀ ਲੈਟਰ ਜਾਏਗੀ ਇਹਨਾਂ ਨੂੰ ਬੁਲਾਇਆ ਤਾਂ ਕਿ ਇਹਨਾਂ ਦਾ ਸਰ ਅਹੀਂ ਨਹੀਂ ਸਰ ਉਹਨਾਂ ਦੇ ਕਹਿੰਦੇ ਵੀ ਸਾਡੇ ਵੱਲੋਂ ਡਿਨਾਈ ਕਰ ਤਾਈਆ ਪੈਣਾ ਤਾਈਆ ਤਾਂ ਸਰ ਟੈਟਾ ਕੰਪਨੀ ਦਾ ਬੰਗਲੌਰ ਲੈਵਲ ਦਾ ਸਾਡੇ ਸਾਡੇ ਤਾਂ ਲਖਨਊਬਾਦ ਇੱਥੇ ਉਹ ਤਾਂ ਪੱਕੇ ਦਾਂਗੇ ਉਹਨਾਂ ਨੂੰ ਇਹ ਫੋਟੋ ਵੀ ਭੇਜਾਂਗੇ ਜੀ ਆ ਬੁਲਾਉਣਾ ਕਿਸ ਨੂੰ ਉਹਨਾਂ ਇੱਥੇ ਉਹ ਨਹੀਂ ਆਣਗੇ ਸਰ ਉਹਨਾਂ ਨੇ ਕਿ ਧਰਨਾ ਮੇਰੇ ਬੂਏਗੇ ਲਗਾਏ ਤੁਸੀਂ ਮੈਂ ਤਾਂ ਕਹਿਣ ਦਾ ਕਿ ਇਹ ਧਰਨਾ ਲੈ ਗਏ ਪਰ ਉਧਰ ਜਾਣੇ ਮੈਂ ਆਪਣੇ ਬੰਦੇ ਨਾਲ ਭੇਜਦਾ ਐਂ ਨਾਲ ਬੰਦੇ ਭੇਜ ਦੇ ਆਪਣੇ ਸਰ ਮੈਂ ਨਹੀਂ ਕਰਦਾ ਮੈਂ ਇੱਕ ਛੋਟੇ ਜਿਹੇ ਸ਼ਹਿਰ ਦੇ ਛੋਟੀ ਜੀ ਕੰਪਨੀ ਦਾ ਮਾਲਕ ਹਾਂ ਟਾਇਰ ਪਿੱਛੇ ਹੁੰਦੇ ਨੇ ਟਾਇਰ ਜੋ ਹੈ ਟਾਇਰ ਬੇ ਬੰਗਲੌਰ ਲੈਵਲ ਤੋਂ ਹੁੰਦੇ ਮੇਰੇ ਲੈਵਲ ਦੇ ਟਾਇਰ ਨਹੀਂ ਹੁੰਦੇ ਮੈਂ ਕੀ ਮਸਲਾ ਹੱਲ ਕੀਤਾ ਜਾਏਗਾ ਸਰ ਇਹ ਇੰਸ਼ੋਰੈਂਸ ਕਿਉਂਕਿ ਮੌਨ ਛੋਟੀ ਨਹੀਂ ਹੈ ਕਸਮਰ ਬਿਲਕੁਲ ਠੀਕ ਹੈ ਰਹਾ ਉਹਨਾਂ ਨੇ 50 ਲੱਖ ਰੁਪਏ ਦੀ ਗੱਡੀ ਲਈ ਹੈ 50 ਲੱਖ ਛੋਟੀ ਮੌਨ ਨਹੀਂ ਹੈ 50 ਲੱਖ ਉਹਨਾਂ ਵਾਸਤੇ ਬਹੁਤ ਜ਼ਿਆਦਾ ਅਸੀਂ ਵੀ ਇੱਥੇ ਸਾਰੇ EMPLOYEES ਹੈ ਇਹਦਾ ਇੰਸ਼ੋਰੈਂਸ ਕੰਪਨੀ ਜੋ ਤੱਕ ਨਹੀਂ ਵਿੱਚ ਕੁਝ ਕਰੇਗੀ ਤੇ ਬਹੁਤ ਮੁਸ਼ਕਲ ਹੈ ਜੇਕਰ ਇਹ ਕੇਸ ਕਰਨਾ ਚਾਹੁੰਦੇ ਹੈ ਅਸੀਂ ਵੀ ਇਹਨਾਂ ਵੱਲ ਹੀ ਜਾਵਾਂਗੇ ਅਹੀਂ ਤੇ ਕਹਿ ਰਹੇ ਅਸੀਂ ਤਾਂ ਪਹਿਲੇ ਦਿਨ ਤੋਂ ਗੱਲ ਕਰ ਰਹੇ ਠੀਕ ਹੈ ਜੀ ਠੀਕ ਹੈ ਓਕੇ ਜੀ ਓਕੇ ਜੀ